ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੋ ਅੱਜ ਸਿਰੋ ਸਿਰੀ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਆ। ਟਾਈਮ ਤਕਰੀਬਨ ਸਾਢੇ ਪੰਜ ਦਾ ਹੋ ਚੁੱਕਿਆ। ਤੇ ਸੋ ਅੱਜ ਦਾ ਜਿਹੜਾ ਸਾਡਾ ਵਰਕ, ਅਸੀਂ ਵੀ ਕੁਝ ਸਾਢੇ ਕੁ ਚਾਰ ਵਜੇ ਦੇ ਗਰਾਊਂਡ ਪਹੁੰਚੇ ਸੀ ਤੇ ਜਿਹੜਾ ਅੱਜ ਦਾ ਸਾਡਾ ਵਰਕ ਹੈ ਉਹ ਹੈਡਲਾਂ ਦਾ ਵਾ ਤੇ ਉਧਰ ਤਿਆਰੀ ਚੱਲਦੀ ਪਈ ਆ ਹੈਡਲਾਂ ਦੀ। ਕਰਨ ਤੋਂ ਬਾਅਦ ਸਾਡੇ ਬੰਦੇ ਹਾਲੇ ਹੈਡਲਾਂ ਦੀ ਤਿਆਰੀ ਕਰਦੇ ਪਏ ਆ। ਤੇ ਸੋ ਵੇਖੋ ਕੀ ਬੰਦਾ, ਸਾਰੀਆਂ ਰੈਪੋਟੇਸ਼ਨਾਂ ਤੁਹਾਨੂੰ ਦਿਖਾਈਆਂ ਜਾਣਗੀਆਂ ਵਲੌਗ ਦੇ ਵਿੱਚ।
ਕਾਪੀ ਦੇ ਓਏ ਸੇਵਕਾ, ਸੇਵਕਾ ਕਾਪੀ ਦੇ ਕੱਢ ਕੇ ਕਾਪੀ
ਬਟਾਲੇ ਵਾਲਾ ਕੋਟ ਤੇ ਸਟਾਲਾ ਵੱਢਣਾ ਫੇਰ ਆ ਜਾ ਤੇਰਾ।
ਸਾਲਿਆ ਖਾਲੀ ਉਹ ਬਾਕੀ ਪਰਾਂ ਜੋ
ਤੇ ਉਧਰ ਦੂਜਾ ਗਰੁੱਪ ਡਿਆ ਦੌੜ ਲਾਉਣ
ਹਾਂ, ਤੈਨੂੰ ਵੱਡਾ ਬਟਾਲੇ ਵਾਲਾ ਕੋਚ।
ਮੈਂ ਹੈਡਰਾਂ ਸੁੱਟਦੀ ਸਾਡੀਆਂ।
ਆਪਣਾ ਸਿੰਮਾ ਵੀਰ, ਸਿੰਮਾ ਵੀਰ।
ਹਾਂ, ਹੋ ਗਈ ਨਾ ਇੱਕ ਲਾਈਨ ਉਦਾਂ, ਠੀਕ ਆ। ਉਹ ਇੱਕ ਲਾਈਨ ਤੇ
ਚੱਲ ਮਿਲਦਾ ਨਹੀਂ ਆ।
ਮੈਂ ਸਾਲਾ ਫੁੱਟਣ ਲੈਮ ਚੱਕ ਰੱਖ
ਲਿਆ, ਕਿਹੜੀ ਰਹਿ ਗਈ ਹੈਡਲ? ਚੱਲ
ਇਹ ਉਸਤਾਦ ਜੀ ਕੀ ਕਹਿਣਾ ਚਾਹੁੰਦੇ ਜੇ, ਅੱਜ ਅੱਜ ਦਾ ਜਿਹੜਾ ਵਰਕ ਹੈ ਕਿੰਨਾ ਕੁ ਹਾਰਡ ਹੋਣ ਵਾਲਾ ਵਾ?
ਇਹ ਬਹੁਤ ਹਾਰਡ ਆ, ਫੱਟੜ ਹੋ ਗਏ। ਇਧਰ ਦੇਖੋ, ਆਹ ਵੇਖੋ ਲੱਤਾਂ ਸਾਡੀਆਂ ਕਿੱਦਾਂ ਗਈਆਂ, ਵਿੰਗੀਆਂ ਹੋ ਗਈਆਂ।
ਤੇਰਾ ਭਲਾ ਜੇ। ਨਹੀਂ, ਉਸਤਾਦ ਦੀ ਵੀ ਇੰਟਰਵਿਊ ਲੈ ਲੈਂਦੇ।
ਆਹ ਵੇਖੋ ਗੋਡੇ ਕਿੱਧਰ ਜਾਣ ਦੇ।
ਉਸਤਾਦ ਜੀ ਕੀ ਕਹਿਣਾ ਚਾਹੁੰਦੇ ਜੇ, ਜਿਹੜਾ ਅੱਜ ਦਾ ਵਰਕ ਹੈ ਕਿੰਨਾ ਕੁ ਹਾਰਡ ਹੋਣ ਵਾਲਾ ਵਾ?
ਇਹ ਜੀ ਬੁਲਾਓਗੇ ਤਾਂ ਪਤਾ ਲੱਗ ਜੂ।
ਜਿੰਨਾ ਕੁ ਲੋਹਾ ਵਾ।
ਠੀਕ ਹੈ ਜੀ,
ਨੀਂਦ ਬਹੁਤ ਆਊਗੀ ਜਾ ਕੇ ਨਾ।
ਸੌਖੀ ਆਊਗੀ ਜਾਂਦੇ ਆ ਜੀ।
ਵਾਕਿਆ ਸਰ।
ਲਓ ਵੀ ਮਿੱਤਰੋ, ਤਿਆਰੀ ਪੂਰੀ ਤਿਆਰ ਬਰ ਤਿਆਰ ਆ ਕੰਮ, ਵੇਖ ਸਕਦੇ ਜੇ। ਤੇ ਸੋ ਬਸ ਤਿਆਰੀ ਆ ਹੁਣ ਹੈਡਾਂ ਲਾਉਣ ਦੀ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਰੈਪੂਟੇਸ਼ਨ ਦਿਖਾਈ ਜਾਊਗੀ ਕੀ ਕੀ ਲਾਉਂਦੇ ਆ। ਠੀਕ ਹੈ ਜੀ।
ਮੈਂ ਜੈਕਟ ਪਾ ਕੇ ਲਾਉਣੀ ਆ।
ਦੂਸਰੀ ਰੈਪੂਟੇਸ਼ਨ ਸ਼ੁਰੂ ਹੁੰਦੀ ਹੋਈ। ਲਓ ਵੀ ਮਿੱਤਰੋ, ਵਰਕ ਲਾਉਣ ਤੋਂ ਬਾਅਦ ਸੋ ਅੱਜ ਦਾ ਜਿਹੜਾ ਸਾਡਾ ਵਰਕ ਸੀ ਉਹ ਕੰਪਲੀਟ ਹੋ ਗਿਆ ਵਾ। ਠੀਕ ਹੈ ਜੀ, ਹੈਡਲਾਂ ਦਾ ਤੇ ਤੁਸੀਂ ਵੇਖ ਹੀ ਲਿਆ ਹੋਣਾ ਵਾ। ਤੇ ਸੋ ਹੁਣ ਬਸ ਚੱਲਣ ਡੇ ਆ ਡੰਡ ਡੁੰਡ ਬੀਮ। ਤੇ ਸੋ ਅੱਜ ਦਾ ਸਾਡਾ ਇਹੀ ਬਲੌਗ ਸੀ। ਤੇ ਸੋ ਆਸ ਕਰਦੇ ਆ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ। ਠੀਕ ਹੈ ਜੀ, ਉਹ ਸਾਡੇ ਉਸਤਾਦ। ਠੀਕ ਹੈ ਜੀ, ਤੇ ਟਾਈਮ ਤਕਰੀਬਨ ਸਾਢੇ ਛੇ ਦਾ ਹੋ ਚੁੱਕਿਆ ਵਾ, ਜੋ ਸਾਢੇ ਚਾਰ ਵਜੇ ਤੋਂ ਆਏ ਸੀ ਅੱਜ।
ਕਿੱਦਾਂ ਲੱਗਾ ਭੱਟੇ ਵਰਕ?
ਬਹੁਤ ਘੈਂਟ। ਤੇ ਸੋ ਆਸ ਕਰਦੇ ਸਾਡੇ ਇਹ ਬਲੌਗ ਨੂੰ ਵੀ ਤੁਸੀਂ ਪਹਿਲਾਂ ਵਾਂਗੂ ਪਿਆਰ ਦਿਓਗੇ। ਤੇ ਸੋ ਜਲਦੀ ਹੀ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ।